ਜਲੰਧਰ ਵੈਸਟ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਇਸ ਵੇਲੇ ਸਾਰੀਆਂ ਪਾਰਟੀਆਂ ਪੱਬਾਂ ਭਾਰ ਹੋਈਆਂ ਪਈਆਂ ਨੇ ਤੇ ਡੋਰ ਟੂ ਡੋਰ ਪ੍ਰਚਾਰ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਨੇ। ਇਸ ਵੇਲੇ Charanjit Singh Channi door to door ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ, ਨਾਲ ਉਹਨਾਂ ਦਾ ਸਹਿਯੋਗ ਦੇ ਰਹੇ ਨੇ ਸਰਦਾਰ ਪ੍ਰਗਟ ਸਿੰਘ, ਜਿਹੜੇ ਕੈਂਟ ਤੋਂ ਵਿਧਾਇਕ ਨੇ। ਪ੍ਰਗਟ ਸਿੰਘ ਜੀ, ਕਿਵੇਂ ਦੇਖਦੇ ਹੋ ਜਲੰਧਰ ਜਿਮਨੀ ਚੋਣਾਂ ਦਾ ਜਿਹੜਾ ਵੈਸਟ ਇਸ ਵੇਲੇ ਪੂਰਾ ਮਾਹੌਲ ਗਰਮਾਇਆ ਹੋਇਆ, ਡੋਰ ਟੂ ਡੋਰ ਪ੍ਰਚਾਰ ਚੱਲ ਰਿਹਾ?
ਦੇਖੋ, ਅਲਟੀਮੇਟਲੀ ਮੈਨੂੰ ਜਿੰਨੀ ਕੁ ਗੱਲ ਸਮਝ ਆਉਂਦੀ ਆ ਕਿ ਆਮ ਆਦਮੀ ਪਾਰਟੀ ਪਿਛਲੇ 2.25 ਸਾਲਾਂ 'ਚ, 2.5 ਸਾਲਾਂ 'ਚ ਜੋ ਇਹਨਾਂ ਦੀ ਕਰਤੂਤ ਹੈ, ਉਹ ਸਾਰਿਆਂ ਦੇ ਸਾਹਮਣੇ ਆ। ਇਹਨਾਂ ਦਾ ਹੀ ਐਮਐਲਏ ਸੀ, ਰਿਜ਼ਾਈਨ ਕਰਕੇ ਹੁਣ ਦੁਬਾਰਾ, ਮੈਨੂੰ ਲੱਗਦਾ ਇਸ ਜਿਮਨੀ ਚੋਣ ਦੀ ਜ਼ਰੂਰਤ ਨਹੀਂ ਸੀ। ਲੇਕਿਨ ਮੈਂ ਇੱਕੋ ਹੀ ਤੁਹਾਡੇ ਜ਼ਰੀਏ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਇਹੋ ਜਿਹੇ ਲੋਕ ਜਿਹੜੇ ਆ ਪੋਲਿਟਿਕਸ ਦੇ ਵਿੱਚ ਨਹੀਂ ਹੋਣੇ ਚਾਹੀਦੇ। ਮੈਂ ਕਹਿੰਦਾ ਜੇ ਸਾਡੀ ਵੀ ਪਾਰਟੀ 'ਚ ਕੋਈ ਇਦਾਂ ਦਾ ਹੋਵੇ ਨਾ, ਤੇ ਲੋਕੀ ਉਹਨੂੰ ਵੋਟ ਨਾ ਪਾਉਣ, ਕਿਉਂਕਿ ਇਹੋ ਜਿਹੇ ਕਿਰਦਾਰ ਜੇ ਆਉਣਗੇ ਤੇ ਪੋਲਿਟਿਕਸ ਦਾ ਬਣੂਗਾ। ਔਰ ਉਹਦੇ ਨਾਲ ਨਾਲ ਕਿਉਂਕਿ ਜਿਹੜਾ ਹੁਣ ਇਹ ਕਲੇਮ ਕਰ ਰਿਹਾ ਵੀ ਮੈਂ ਆਹ ਕਰੂੰਗਾ, ਮੈਂ ਆਹ ਕਰੂੰਗਾ, ਵੀ ਪਿਛਲੇ 2.5 ਸਾਲਾਂ 'ਚ ਇਹਨਾਂ ਨੇ ਕੀ ਕੀਤਾ ਇਸ ਜੇ ਏਰੀਏ 'ਚ?
ਉਹ ਕਹਿੰਦੇ ਮੈਨੂੰ ਕੰਮ ਕਰਨ ਦਿੱਤਾ
ਮੈਂ ਕਹਿੰਦਾ ਜੇ ਇਸ ਏਰੀਏ 'ਚ ਕਿਤੇ ਇੱਟ ਵੀ ਲਾਈ ਹੋਵੇ ਤਾਂ ਵੋਟ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਪਾ ਦੇਣੀ ਚਾਹੀਦੀ ਆ।
ਅੱਛਾ, ਦੂਸਰੀ ਗੱਲ, ਸਿਆਸੀ ਮਾਹੌਲ ਪੂਰਾ ਗਰਮਾਇਆ ਹੋਇਆ ਹੈ। ਦੂਸਰੇ ਪਾਸੇ ਅਕਾਲੀ ਦਲ ਦੋ ਧਿਰਾਂ 'ਚ ਵੰਡਿਆ ਹੋਇਆ। ਅੱਜ ਸਵੇਰੇ ਜਿਹੜਾ ਬਾਗੀ ਧਿਰ ਹੈਗਾ ਅਕਾਲ ਤਖਤ ਗਿਆ, ਆਪਣੀ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਦੀ ਮਾਫੀ ਮੰਗੀ ਲਿਖਤੀ ਤੌਰ ਤੇ।
ਦੇਖੋ, ਮੈਨੂੰ ਲੱਗਦਾ ਇਹਨਾਂ 'ਚ ਹੁਣ ਸਿਆਣੇ ਬੰਦੇ ਘਟ ਗਏ, ਦੋ ਗਰੁੱਪ ਬਣ ਗਏ, ਆਪਣੇ ਆਪ ਨੂੰ ਸਭ ਠੀਕ ਪ੍ਰੂਵ ਕਰਨ ਦੇ ਚੱਕਰ ਦੇ ਵਿੱਚ ਆ। ਮੈਨੂੰ ਲੱਗਦਾ ਗਲਤੀਆਂ ਹੋਈਆਂ, ਬੈਠ ਕੇ ਇਹਦਾ ਹੱਲ ਕੱਢ ਲੈਣਾ ਚਾਹੀਦਾ, ਬੈਠ ਕੇ ਇਹਦੇ ਤੇ ਮੰਥਨ ਕਰ ਲੈਣਾ ਚਾਹੀਦਾ, ਜਿਹੜੀਆਂ ਗਲਤੀਆਂ ਹੋਈਆਂ ਉਹਨੂੰ ਰੈਕਟੀਫਾਈ ਕਰ ਲੈਣਾ ਚਾਹੀਦਾ।
ਬੀਬੀ ਸੁਰਜੀਤ ਕੌਰ ਲਈ ਵੋਟਾਂ ਦਾ ਪ੍ਰਚਾਰ ਕਰ ਰਹੇ ਨੇ, ਵੋਟਾਂ ਦੀ ਮੰਗ ਕਰ ਰਹੇ ਨੇ। ਨਾਲ ਦੀ ਨਾਲ ਅੰਮ੍ਰਿਤਪਾਲ ਜਿਹੜੇ ਹੈਗੇ ਨੇ ਡਿਬਰੂਗੜ੍ਹ ਜੇਲ੍ਹ 'ਚ ਜਿਹੜੇ ਬੰਦ ਹੈਗੇ ਨੇ, ਉਹਨਾਂ ਦੇ ਪਰਿਵਾਰ ਤੋਂ ਵੀ ਸਹਿਯੋਗ ਮੰਗਿਆ।
ਦੇਖੋ, ਉਹਨਾਂ ਦਾ ਇੰਟਰਨਲ ਮਾਮਲਾ ਹੈਗਾ, ਪਰ ਮੈਨੂੰ ਲੱਗਦਾ ਇਹਨਾਂ ਨੂੰ ਬੈਠ ਕੇ ਮੰਥਨ ਕਰਨਾ ਚਾਹੀਦਾ। ਅਕਾਲੀ ਦਲ ਪੰਜਾਬ ਦੇ ਵਿੱਚ ਜ਼ਰੂਰ ਰਹਿਣਾ ਚਾਹੀਦਾ ਤਾਂ ਕਿ ਰੀਜਨਲ ਪਾਰਟੀ ਜਿਹੜੀ ਆ ਉਹ ਖੜੀ ਰਵੇ।